ਸ੍ਰੀ ਗੁਰੂ ਨਾਨਕ ਸਾਹਿਬ ਜੀ ਜਾਂਦੇ ਜਾਂਦੇ ਇੱਕ ਦਰਿਆ ਦੇ ਕਿਨਾਰੇ ਜਾ ਬੈਠੇ। ਕਿਆ ਦੇਖਣ ਜੋ ਇੱਕ ਝੀਵਰ ਨੇ ਆਪਣਾ ਜਾਲ ਉੱਥੇ ਸੱਟਿਆ ਹੋਇਆ ਦਰਿਆ 'ਚ, ਜਿੰਨੀਆਂ ਮੱਛੀਆਂ ਉਹ ਜਾਲ 'ਚ ਆਈਆਂ ਉਹ ਝੀਵਰ ਲੈ ਕੇ ਚੱਲਦਾ ਰਿਹਾ। ਪਰ ਇਹ ਤਮਾਸ਼ਾ ਸ੍ਰੀ ਗੁਰੂ ਨਾਨਕ ਜੀ ਦੇਖ ਕਰ ਬਹੁਤ ਬਿਸਮਾਦ ਦੇ ਘਰ 'ਚ ਆਏ। ਕਹਿਣ ਲੱਗੇ, ਹੇ ਪਰਮੇਸ਼ਰ ਜੀ, ਕਿੱਥੇ ਮੱਛੀਆਂ ਸਨ ਡੂੰਘੇ ਜਲ ਵਿਖੇ ਔਰ ਕਿੱਥੇ ਝੀਵਰ ਸੀ ਬਾਹਰ ਧਰਤੀ ਤੇ। ਪਰ ਗੁਰੂ ਜੀ ਇੱਕ ਵਾਰ ਸ਼ਬਦ ਆਖਿਆ ਆਪਣੇ ਆਤਮੇ ਨੂੰ ਸਮਝਾਉਣ ਵਾਸਤੇ। ਛੰਤ ਮਹੱਲਾ ਪਹਿਲਾ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੈ ਜੰਜਾਲੈ ਰਾਮ। ਸਾਚਾ ਸਾਹਿਬ ਮਨ ਵਸੈ, ਕੀ ਫਾਸੈ ਜਜਮਾਲੇ ਰਾਮ। ਮਛਲੀ ਵਿਛੁੰਨੀ ਰਹਿ ਨੈਣ ਰੁੰਨੀ, ਜਾਲ ਬਦਕ ਪਾਇਆ। ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ। ਭੀਤਰ ਕਰ ਚਿਤ ਲਾਏ ਹਰ ਸਿਉ, ਛੋੜ ਮਨੋ ਅੰਦੇਸਿਆ। ਸੱਚ ਕਹੇ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਹੇ ਮਨ ਮੇਰਿਆ, ਤੂੰ ਤਮਾਸ਼ਾ ਵੇਖਿਆ ਜੋ ਪਤਾਲ ਵਿੱਚੋਂ ਮੱਛੀਆਂ ਨੂੰ ਉਹ ਸ਼ਿਕਾਰੀ ਝੀਵਰ ਕੱਢ ਕੇ ਇੱਕ ਪਲਕ 'ਚ ਹੀ ਲੈ ਗਿਆ। ਇਸੇ ਤਰ੍ਹਾਂ ਤੈਨੂੰ ਜੰਮ ਆਣ ਗਰਸੇਗਾ। ਇੱਥੇ ਤੂੰ ਪਰਦੇਸੀ ਹੈ, ਕਿਉਂਕਿ ਇੱਥੇ ਤੇਰਾ ਕੋਈ ਨਹੀਂ, ਕੋਈ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਪਰਿਵਾਰ ਨਹੀਂ, ਕੋਈ ਮਿੱਤਰ ਨਹੀਂ। ਜਿੰਨਾ ਚਿਰ ਤੇਰੇ ਕੋਲੋਂ ਉਹਨਾਂ ਨੂੰ ਫਾਇਦਾ ਮਿਲ ਰਿਹਾ, ਓਨਾ ਚਿਰ ਉਹ ਤੇਰੇ ਮਿੱਤਰ ਨੇ, ਤੇਰੇ ਮਾਂ ਪਿਓ ਨੇ, ਤੇਰੇ ਘਰ ਵਾਲੀ ਘਰ ਵਾਲਾ, ਤੇਰੇ ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ।
ਜਦੋਂ ਤੇਰੇ ਕੋਲੋਂ ਉਹਨਾਂ ਨੂੰ ਫਾਇਦਾ ਮਿਲਣਾ ਹਟ ਗਿਆ, ਤੇਰਾ ਕੋਈ ਨਹੀਂ, ਇੱਥੇ ਤੇਰਾ ਕੋਈ ਨਹੀਂ। ਇੱਕ ਪਰਮੇਸ਼ਰ ਦੇ ਨਾਮ ਬਿਨਾਂ ਤੇਰੇ ਕੰਮ ਕਿਸੇ ਨੇ ਆਉਣਾ। ਇੱਥੇ ਮੱਛੀ ਦੀ ਤਰ੍ਹਾਂ ਇੱਕ ਦਿਨ ਜਮ ਲੈ ਜਾਸੀ। ਹੇ ਮਨ ਸੁਣ, ਸ੍ਰੀ ਪਰਮੇਸ਼ਰ ਜੀ ਦਾ ਭਜਨ ਕਰ, ਅਚੇਤ ਤੇ ਨਿਰਭੈ ਹੋ। ਝੀਵਰ ਜਾਲ ਮੈਂ ਪਕੜ ਕਰ ਲੈ ਗਿਆ, ਫਿਰ ਲੱਗੀ ਵਿਰਲਾਪ ਕਰਨ। ਤੈਸੇ ਹੇ ਮਨਾ ਤੈਨੂੰ ਵੀ ਬਿਲਾਸ ਕਰਦੇ ਨੂੰ ਜਮ ਚੋਟੀ ਤੋਂ ਪਕੜ ਕੇ ਲੈ ਜਾਵੇਗਾ। ਹੇ ਮਨਾ, ਜਦੋਂ ਅੰਤਕਾਲ ਦਾ ਸਮਾਂ ਆਵੇਗਾ, ਤੇਰਾ ਵੀ ਭਰਮ ਉਤਰ ਜਾਏਗਾ। ਉਹ ਮਛਲੀ ਦੀ ਨਿਆਈਂ। ਤਾਂ ਤੇ ਹੇ ਮਨਾ ਤੈਨੂੰ ਚਾਹੀਦਾ ਜੋ ਤੂੰ ਪਹਿਲੇ ਹੀ ਸ਼੍ਰੀ ਪਰਮੇਸ਼ਰ ਜੀ ਦਾ ਸਿਮਰਨ ਕਰੇਗਾ ਤਾਂ ਤੇਰੀ ਕਲਿਆਣ ਹੋਵੇਗੀ। ਇਹ ਕਹਿ ਕਰ ਉਹ ਨਦੀ ਦੇ ਕਿਨਾਰੇ ਦੇਖਦੇ ਦੇਖਦੇ ਮਹਾਰਾਜ ਜੀ ਅੱਗੇ ਗਏ। ਭਾਈ ਬਾਲਾਂ ਦਾ ਸੁਣੋ ਸੱਜਣੋ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਿੱਤਰ ਜਿਹੜਾ ਸਰਵਣ ਕਰੇਗਾ ਉਹ ਅੰਤ ਸਮੇਂ ਪਰਮ ਗਤੀ ਨੂੰ ਅਧਿਕਾਰੀ ਹੋਵੇਗਾ। ਇੱਕ ਸਮੇਂ ਜਾਂਦੇ ਜਾਂਦੇ ਸ੍ਰੀ ਗੁਰੂ ਜੀ ਉਹ ਨਦੀ ਦਾ ਪ੍ਰਵਾਹ ਦੇਖਦੇ ਜਾਂਦੇ ਨੇ, ਅੱਗੇ ਗਏ, ਕਿਆ ਦੇਖਣ, ਨਦੀ ਦਾ ਵਾਹ ਵਿਛੜ ਗਿਆ। ਉੱਥੇ ਗੁਰੂ ਜੀ ਜਾ ਖੜੇ ਹੋਏ, ਪਰ ਜੋ ਪ੍ਰਵਾਹ ਨਦੀ ਦਾ ਇੱਕ ਦਾ ਸੱਜੇ ਪਾਸੇ ਜਾਂਦਾ, ਇੱਕ ਖੱਬੇ ਪਾਸੇ, ਇੱਕ ਦਾਹਿਣੇ ਤਰਫ, ਇੱਕ ਬਾਈਂ ਤਰਫ। ਇਹ ਦੇਖ ਕੇ ਗੁਰੂ ਜੀ ਕਹਿਣ ਲੱਗੇ, ਹੇ ਨਿਰੰਕਾਰ ਜੀ, ਇਸ ਨਦੀ ਦਾ ਜਲ ਪਹਿਲਾਂ ਇਕੱਠਾ ਸੀ, ਹੁਣ ਅੱਗੋਂ ਛੋਟੀਆਂ ਨਦੀਆਂ ਬਣ ਗਈਆਂ, ਅੱਧਾ ਸੱਜੇ ਪਾਸੇ ਤੁਰ ਗਿਆ, ਅੱਧਾ ਖੱਬੇ ਪਾਸੇ। ਪਰਮੇਸ਼ਰ ਜੀ, ਇਹ ਤੇਰੀ ਕੁਦਰਤ, ਪਰ ਜੀ ਹੁਣ ਕਿਤੇ ਸੰਜੋਗ ਨਾਲ ਹੀ ਇਹਨਾਂ ਦਾ ਮੇਲਾ ਹੋਵੇਗਾ, ਤੇਰੀ ਕਿਰਪਾ ਹੋਵੇਗੀ ਤਾਂ ਇਹ ਮਿਲਣਗੇ। ਪਰੰਤੂ ਸ੍ਰੀ ਗੁਰੂ ਜੀ ਉਸ ਨਿਰੰਕਾਰ ਦੇ ਚੋਜ ਦੇਖ ਕਰ ਸੰਸਾਰ ਦੇ ਮਨ ਸ਼ਾਂਤ ਕਰਨ ਨਿਮਿਤ ਆਪਣੇ ਮਨ ਨੂੰ ਕਹਿੰਦੇ ਹਨ, ਹੇ ਮਨਾ ਮੇਰਿਆ, ਇੱਕ ਦਿਨ ਤੇਰੀ ਵੀ ਇਹ ਗਤ ਹੋਵੇਗੀ ਨਦੀ ਦੇ ਪ੍ਰਵਾਹ ਦੀ ਨਿਆਈਂ। ਇਹ ਕਹਿ ਕਰ ਪ੍ਰਵਾਹ ਨੂੰ ਵਿਛੜਿਆਂ ਦੇਖ ਕੇ ਮਹਾਰਾਜ ਜੀ ਨੇ ਫੇਰ ਸ਼ਬਦ ਆਖਿਆ, ਸ਼ੰਤ ਮਹੱਲਾ ਪਹਿਲਾ।
ਨਦੀਆਂ ਵਾ ਵਿਛੁੰਨਿਆ, ਮੇਲਾ ਸੰਜੋਗੀ ਰਾਮ। ਜੁਗ ਜੁਗ ਮੀਠਾ ਵਿਸ ਪਰੇ, ਕੋ ਜਾਣੈ ਜੋਗੀ ਰਾਮ। ਕੋਈ ਸਾਹਿਬ ਜਾਣੈ ਹਰ ਪਛਾਣੈ, ਸਤਿਗੁਰੂ ਜਿਨ ਚੇਤਿਆ। ਬਿਨ ਨਾਮ ਹਰ ਕੇ ਭਰਮ ਭੂਲੇ, ਪਚਹਿ ਮੁਗਧ ਅਚੇਤਿਆ। ਹਰ ਨਾਮ ਭਗਤ ਨਾ ਹਿਰਦੇ ਸਾਚਾ, ਸੇ ਅੰਤ ਤਾਹੀ ਰੁੰਨਿਆ। ਸੱਚ ਕਹੇ ਨਾਨਕ ਸ਼ਬਦ ਸਾਚਾ, ਮੇਲ ਚਿਰੀ ਵਿਛੁੰਨਿਆ। ਮਹਾਰਾਜ ਜੀ ਦਾ ਪਰਮਾਰਥਾਂ ਦੇ, ਹੇ ਮਨ ਮੇਰੇ, ਤੂੰ ਇਹ ਨਦੀ ਦਾ ਪ੍ਰਵਾਹ ਵਿਛੜਿਆ ਵੇਖਦਾ, ਇਹ ਹੁਣ ਕਿਤੇ ਸੰਜੋਗ ਨਾਲ ਮੇਲਾ ਹੋਵੇਗਾ, ਪਰ ਜੇ ਕਰਤਾਰ ਦੀ ਮਿਹਰਬਾਨੀ ਹੋਵੇਗੀ ਤਾਂ ਮਿਲੇਗਾ, ਨਹੀਂ ਤਾਂ ਵਿਛੋੜਾ ਹੀ ਚੱਲਿਆ ਆਉਣਾ। ਸੋ ਹੇ ਮੇਰੇ ਮਨਾ, ਇਹ ਪ੍ਰਵਾਹ ਦੀ ਨਿਆਈਂ ਤੂੰ ਹੁਣ ਪਰਮੇਸ਼ਰ ਨੂੰ ਮਿਲ, ਫੇਰ ਕਬ ਮਨੁੱਖਾ ਜਨਮ ਪ੍ਰਾਪਤ ਹੋਵੇ, ਇਹ ਇਹ ਪਰਮ ਪਵਿੱਤਰ ਸਰੀਰ ਮਿਲੇ, ਸੋ ਕੋਈ ਸੰਜੋਗ ਕਰਕੇ ਮੇਲਾ ਹੋਣਾ ਹੀ। ਫੇਰ ਕਦੀ ਚੁਰਾਸੀ ਲੱਖ ਜੂਨ ਹੈ, ਉਹਦੇ ਵਿੱਚ ਪਰਮੇਸ਼ਰ ਦੇ ਹੁਕਮ ਨਾਲ ਪਾਇਆ ਜਾਂਦਾ। ਜੁਗਾ ਜੁਗ ਇਹੀ ਹੁੰਦਾ ਆ। ਹੇ ਮਨਾ ਮੇਰਿਆ, ਜੋ ਕੁਝ ਮਿੱਠਾ ਕਰਕੇ ਖਾਈਦਾ, ਜੋ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਉਹ ਬਿੱਖ ਹੋ ਕੇ ਲੱਗਦਾ। ਇਸ ਬਾਤ ਨੂੰ ਉਹੀ ਜਾਣਦਾ ਜਿਹੜਾ ਪੂਰਨ ਜੋਗ ਧਿਆਨ ਹੁੰਦਾ। ਹੇ ਮੇਰੇ ਮਨ, ਹਰ ਸਿਮਰਨ ਦਾ ਸਹਿਜ ਸੁੱਖ ਤਬ ਤੇਰੇ ਕੋ ਪ੍ਰਾਪਤ ਹੋਵੇਗਾ ਜਾਂ ਤੂੰ ਸਤਿਗੁਰੂ ਨੂੰ ਮਿਲੇਗਾ, ਉਹਨੂੰ ਪਰਮੇਸ਼ਰ ਸਾਹਿਬ ਦਾ ਸਿਮਰਨ ਉਪਜੇਗਾ। ਅਤੇ ਜਿੰਨੇ ਗੁਰੂ ਨਹੀਂ ਪਾਇਆ ਉਹਨੂੰ ਪਰਮੇਸ਼ਰ ਦੇ ਸਿਮਰਨ ਦਾ ਰਸ ਨਹੀਂ ਆਉਂਦਾ। ਜੋ ਮਨੁੱਖ ਅਤੀ ਮੂਰਖ ਮੁਗਧ ਨੇ, ਅਚੇਤ ਮਾਇਆ ਦੇ ਮੋਹ ਵਿਖੇ ਪਚੇ ਹੋਏ ਨੇ, ਉਹ ਪ੍ਰਾਣੀ ਨਰਕਗਾਮੀ ਹੋਣਗੇ। ਅਰ ਭਰਮ ਰੂਪੀ ਮੋਹ 'ਚ ਬੱਧੇ ਹੋਏ ਹਨ ਔਰ ਮਿਥਿਆ ਵਸਤ ਨੂੰ ਸਦਾ ਪਕੜ ਰਹੇ ਹਨ। ਔਰ ਭਗਤ ਹਰ ਜਸ ਕੀਰਤਨ ਨਾਮਦਾਨ ਇਸ਼ਨਾਨ ਦਇਆ ਧਰਮ ਪਰਉਪਕਾਰ ਜਿਸ ਕੇ ਹਿਰਦੇ ਕਦੀ ਨਹੀਂ ਵਸਿਆ, ਉਹ ਅੰਤਕਾਲ ਨੂੰ ਪਛਤਾਉਣਗੇ, ਹਾਏ ਹਾਏ ਕਰਕੇ ਰੋਵਣਗੇ। ਪਰ ਹੇ ਮੇਰੇ ਮਨ, ਤੂੰ ਸ਼੍ਰੀ ਪਰਮੇਸ਼ਰ ਜੀ ਦਾ ਸਿਮਰਨ ਕਰਕੇ ਨਿਰੰਕਾਰ ਨੂੰ ਮਿਲ। ਜਦੋਂ ਇਹ ਬਚਨ ਬਾਲੇ ਨੇ ਸ਼੍ਰੀ ਗੁਰੂ ਅੰਗਦ ਜੀ ਕੋ ਸੁਣਾਇਆ, ਗੁਰੂ ਜੀ ਨਿਜ ਸਰੂਪ ਚ ਲੀਨ ਹੋ ਗਏ। ਸੰਗਤ ਸਾਰੀ ਆਨੰਦ ਨੂੰ ਪ੍ਰਾਪਤ ਹੋਈ ਸੰਪੂਰਨ ਸੰਗਤ ਨੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਭਾਈ ਬਾਲੇ ਨੂੰ ਕਹਿੰਦੇ, ਭਾਈ ਵਾਹ ਭਾਈ ਬਾਲਾ, ਤੂੰ ਨਿਹਾਲ ਹੋਇਆ ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਿਹਾ, ਗੁਰੂ ਨਾਨਕ ਸਾਹਿਬ ਜੀ ਇਸ ਦੀ ਕੌਤਕਾਂ ਨੂੰ ਦੇਖਦਾ ਰਿਹਾ, ਤੂੰ ਨਿਹਾਲ ਹੋਇਆ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।